SGPC election ਦੀ ਤੁਸੀਂ ਗੱਲ ਕੀਤੀ ਆ, ਆਗਾਜ਼ ਤੁਸੀਂ ਕਰ ਹੀ ਚੁੱਕੇ ਹੋ, ਕਿਉਂਕਿ ਭਾਈ ਸਾਹਿਬ ਨੇ ਐਲਾਨ ਕੀਤਾ ਵਾ, ਤੁਸੀਂ ਵੀ ਇਸ ਟਾਈਮ ਪਿੰਡਾਂ 'ਚ ਫਿਰ ਰਹੇ ਹੋ। ਕਿਵੇਂ ਲੋਕ ਸੋਚਦੇ ਆ? ਕਿਉਂਕਿ SGPC ਜਿਹੜਾ ਵੋਟਾਂ ਬਣਨ ਦੀ ਗੱਲ ਆ, ਪ੍ਰਕਿਰਿਆ ਬਹੁਤ ਠੰਡੀ ਚੱਲ ਰਹੀ ਆ, ਇਹਦੇ ਬਾਰੇ ਲੋਕਾਂ ਨੂੰ ਕਿਵੇਂ ਲਾਮਬੰਦ ਕਰੋਗੇ ਆਉਣ ਵਾਲੇ ਸਮੇਂ 'ਚ?
ਇਹ ਤੇ ਅਸੀਂ ਤੁਹਾਡੇ ਮੀਡੀਆ ਦੇ ਥਰੂ, ਹੋਰ ਸਾਰੇ ਚੈਨਲਾਂ ਥਰੂ ਇਹੀ ਅਸੀਂ ਲੋਕਾਂ, ਆਪਣੇ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਇਹ ਸਾਡੀ ਇੱਕ ਬੜੀ ਸਰਮੌਰ ਸੰਸਥਾ, ਇਹਦੇ ਸਾਡੇ ਸਾਰਿਆਂ ਦਾ ਭਾਗ ਲੈਣਾ ਬਹੁਤ ਜ਼ਰੂਰੀ ਹੈ। ਅਸੀਂ ਇੱਕ ਪਾਸੇ ਅਸੀਂ ਜਿਹੜੇ ਸਥਾਪਿਤ ਧਿਰਾਂ ਉਹਨਾਂ ਨੂੰ ਬੁਰਾ ਭਲਾ ਕਹਿ ਰਹੇ ਹਾਂ ਕਿ ਉਹਨਾਂ ਨੇ ਇੱਦਾਂ ਕਰਤਾ, ਉੱਦਾਂ ਕਰਤਾ। ਜੇ ਸੁਧਾਰ ਲਿਆਉਣਾ ਤਾਂ ਫਿਰ ਸਾਰਿਆਂ ਨੂੰ ਸਾਨੂੰ ਆਪੋ ਆਪਣੀ ਜ਼ਿੰਮੇਵਾਰੀ ਵੀ ਨਿਭਾਉਣੀ ਪਊਗੀ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਆਪੋ ਆਪਣੀਆਂ ਵੋਟਾਂ ਬਣਾਉਣ ਦੀ ਜ਼ਿੰਮੇਵਾਰੀ, ਚੰਗੇ ਉਮੀਦਵਾਰ ਚੁਣਨ ਦੀ ਜ਼ਿੰਮੇਵਾਰੀ ਸਾਰੇ ਜਣੇ ਆਪਾਂ ਨਿਭਾਈਏ। ਰਲ ਮਿਲ ਕੇ ਪੂਰਾ ਪੰਥ ਇਕੱਠਾ ਹੋ ਕੇ ਇਸ ਚੀਜ਼ 'ਚੋਂ ਆਪਾਂ ਜਿਹੜੇ ਚੰਗੇ ਉਮੀਦਵਾਰਾਂ ਨੂੰ ਲਿਆ ਕੇ ਉਹਨਾਂ ਨੂੰ ਉਹਨਾਂ ਦੇ ਜ਼ਿੰਮੇਵਾਰੀਆਂ ਦਈਏ ਅਤੇ ਜਿਹੜਾ ਸਾਡੀ ਕੌਮ ਦੀ ਚੜ੍ਹਦੀ ਕਲਾ ਹੋ ਸਕੇ, ਜਿਹੜੇ ਸਾਡੇ ਧਾਰਮਿਕ ਅਦਾਰੇ ਆ ਉਹਨਾਂ ਦੀ ਰੂਪ ਉਹਨਾਂ 'ਚ ਸੁਧਾਰ, ਉਹਨਾਂ ਦੀ ਕੋਈ ਕੁਆਲਿਟੀ ਵਧੀਆ ਕੀਤੀ ਜਾ ਸਕੇ। ਜਿੱਦਾਂ ਹੁਣ ਇੱਥੇ ਬੈਠਿਆਂ ਬੈਠਿਆਂ ਕਹਿ ਰਿਹਾ ਕਿ ਉਹ ਜਿਹੜੇ ਹੋਸਪਿਟਲ ਸਾਡਾ ਗੁਰੂ ਰਾਮਦਾਸ, ਉੱਥੇ ਇੱਦਾਂ ਹੋ ਰਹੀ ਹੈ, ਅਤੇ ਮੇਰਾ ਖਿਆਲ ਹੈ ਕੋਈ ਸਾਡੇ ਵਾਸਤੇ ਸੁਧਾਰ ਦੀ ਬਹੁਤ ਵੱਡੀ ਲੋੜ ਹੈ। ਉਹ ਵੀ ਸਾਡੇ ਵਾਸਤੇ ਬੜੀ ਇੱਕ ਨਮੋਸ਼ੀ ਜਿਹੀ ਵਾਲੀ ਗੱਲ ਹੋ ਜਾਂਦੀ ਹੈ ਕਿ ਸਾਡੇ ਗੁਰੂਆਂ ਦੇ ਨਾਂ 'ਤੇ ਸਾਡੀ ਐਡੀ ਵੱਡੀ ਸੰਸਥਾ ਚਲਾਉਂਦੀ ਹੋਵੇ ਤਾਂ ਉੱਥੇ ਇਹੋ ਜਿਹੀਆਂ ਚੀਜ਼ਾਂ ਹੋਣ, ਅਤੇ ਮੇਰਾ ਖਿਆਲ ਹੈ ਕਿ ਉਹ ਸਾਰਿਆਂ ਨੂੰ ਸਾਨੂੰ ਸੋਚਣ ਦੇ।
ਤੁਹਾਡੇ ਗੱਲ ਰੁਕਦੀ ਆ, ਜੇ ਮੈਂ ਇੱਥੇ ਆਪਾਂ ਖੜ੍ਹੇ ਆ, ਸੈਂਟਰ 'ਚ ਖੜ੍ਹੇ ਆ, ਜੇ 10 ਕਿਲੋਮੀਟਰ ਇੱਧਰ ਚੱਲ ਜਾਈਏ ਨਾ ਤੇ ਇੱਧਰ SGPC ਦਾ ਹਸਪੀਟਲ ਆ, ਤੇ 10 ਕਿਲੋਮੀਟਰ ਚੱਲ ਜਾਈਏ ਤੇ ਇੱਕ ਡੇਰੇ ਦਾ ਹਸਪੀਟਲ ਆ, ਜਿਹੜੇ ਕਹਿੰਦੇ ਕਿ ਫ੍ਰੀ ਇਲਾਜ ਕਰਾਈ ਜਾਓ, ਇੱਥੇ ਜਾ ਕੇ ਪੈਸੇ ਦੇਣੇ ਪੈ ਰਹੇ ਆ। ਇੱਕ ਡੇਰੇ ਦਾ ਹਸਪੀਟਲ ਜਿਹੜਾ ਫ੍ਰੀ ਇਲਾਜ ਕਰਾ ਰਿਹਾ।
ਨਹੀਂ, ਇਹ ਸਾਡੀ ਕੌਮ ਦੀ ਬਦਕਿਸਮਤੀ ਲਾ ਲਓ ਜੀ, ਸਾਡੇ ਲੀਡਰਾਂ ਦੀ ਅਣਗਹਿਲੀ ਲਾ ਲਓ ਜਾਂ ਉਹਨਾਂ ਦਾ ਨਿੱਜਵਾਦ ਲਾ ਲਓ, ਇਹ ਸਾਰੀਆਂ ਚੀਜ਼ਾਂ ਤਾਂ ਹੀ ਵਾਪਰ ਰਹੀਆਂ। ਨਹੀਂ ਤੇ ਜਿੱਦਾਂ ਸਾਡੇ ਕੋਲ ਇਹ ਅਦਾਰਾ ਵਾ, ਅਸੀਂ ਉਹਦੇ ਥਰੂ ਜਿੱਦਾਂ ਕੌਮ ਸਾਡੀ ਚੜ੍ਹਦੀ ਕਲਾ ਵਾਲੀ ਆ, ਉਹ ਕਿੰਨ ਕੁਛ ਵੀ ਧਨ ਦੇਣ ਲਈ ਹੋਰ ਵੀ ਤਿਆਰ ਆ, ਪਰ ਅਸੀਂ ਉਹਨੂੰ ਸਹੀ ਤਰੀਕੇ ਨਾਲ ਉਹਨੂੰ ਵਰਤੋਂ ਉਹਦੀ ਸਹੀ ਨਹੀਂ ਹੋ ਰਹੀ। ਇਸ ਕਰਕੇ ਅਸੀਂ ਤਾਂ ਹੀ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਉਹ 'ਚ ਭਾਗ ਲਈਏ, ਉਹਦੇ ਪ੍ਰਬੰਧ ਸੁਧਾਰ ਲਿਆਈਏ ਅਤੇ ਸਾਡੇ ਜਿਹੜੇ ਸਕੂਲਾਂ ਦੇ ਆ, ਸਾਡੇ ਹੋਸਪਿਟਲਾਂ ਦਾ ਇੱਕ ਤਾਂ ਹੋਰ ਵੱਡੇ ਪੱਧਰ 'ਤੇ ਉਹਨਾਂ ਨੂੰ ਅੱਗੇ ਲੈ ਕੇ ਜਾਈਏ। ਦੂਜਾ ਜਿਹੜਾ ਇਹਨਾਂ ਦੀ ਜਿਹੜੀ ਕੁਆਲਿਟੀ ਆ, ਇੱਕ ਫਰੀ ਗਰੀਬਾਂ ਨੂੰ ਫਰੀ ਇਲਾਜ ਦੀ ਸੁਵਿਧਾ ਦਈਏ, ਫਰੀ ਸਿੱਖਾਂ ਦੇ ਬੱਚਿਆਂ ਨੂੰ ਫਰੀ ਐਜੂਕੇਸ਼ਨ ਦਈਏ। ਇਹ ਸਾਡੇ ਜਿਹੜੀ ਮੇਰਾ ਪਹਿਲ ਦੇ ਆਧਾਰ 'ਤੇ ਕੰਮ ਨੇ।
ਖੇਤਰੀ ਪਾਰਟੀ ਨੂੰ ਕਿਵੇਂ ਵੇਖਦੇ ਹੋ? ਖੇਤਰੀ ਪਾਰਟੀ ਦੇ ਵਖਰੇਵੇਂ ਨੂੰ ਇਸ ਟਾਈਮ ਇੱਕ ਬਾਗੀ ਧੜਾ ਬਣਿਆ ਹੋਇਆ ਕਿ ਖੇਤਰੀ ਪਾਰਟੀ ਜਿਹੜਾ ਕਿ ਇਸ ਟਾਈਮ ਨੁਕਸਾਨ ਭੋਗ ਰਹੀ ਆ। ਕੀ ਲੱਗਦਾ ਇਹਨਾਂ ਲੋਕਾਂ ਦੇ ਵਿੱਚੋਂ, ਜਾਂ ਭਾਈ ਅੰਮ੍ਰਿਤਪਾਲ ਸਿੰਘ ਲਾ ਲਓ ਜਾਂ ਉਹਦੇ ਪਾਸ ਸਰਬਜੀਤ ਸਿੰਘ ਮਲੋਆ, ਇਹ ਕੋਈ ਨਵੀਂ ਪਾਰਟੀ ਲੈ ਕੇ ਆਉਣਗੇ ਜਾਂ ਇਸੇ ਖੇਤਰੀ ਪਾਰਟੀ ਨੂੰ ਉਭਾਰ ਦੇ ਵਿੱਚ ਵੇਖਣਾ ਚਾਹੁੰਦੇ ਹੋ ਤੁਸੀਂ?
ਨਹੀਂ, ਅਸੀਂ ਤੇ ਇਹ ਪਹਿਲਾਂ ਤੇ ਸੋਚ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ 'ਚ ਸੁਧਾਰ ਹੋਵੇ ਅਤੇ ਉਹ 'ਚੋਂ ਹੀ ਕੋਈ ਚੰਗੇ ਬੰਦੇ, ਕੋਈ ਸਾਡੀ ਜਿਹੜੀ ਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਚੜ੍ਹਦੀ ਕਲਾ ਵਾਲਾ ਹੋਵੇ, ਅਕਾਲ ਤਖਤ 'ਤੇ ਕੋਈ ਜਥੇਦਾਰ ਇਹੋ ਜਿਹਾ ਜਿਹੜਾ ਸਰਬਪ੍ਰਵਾਨਿਤ ਬਿਠਾਇਆ ਜਾਵੇ ਅਤੇ ਉਹ ਜਿਹੜੀ ਸਾਡੀ ਕੌਮ ਨੂੰ ਉਹੀ ਅਗਵਾਈ ਦੇਣ। ਜ਼ਿਆਦੀਆਂ ਪਾਰਟੀਆਂ 'ਚ ਉਲਝ ਕੇ ਵੀ ਮੇਰੇ ਖਿਆਲ ਕੋਈ ਫਾਇਦਾ ਨਹੀਂ ਗਾ। ਅਤੇ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਜੋ ਵਾਪਰ ਰਿਹਾ, ਇਹ ਸਾਡੀਆਂ ਜਿਹੜੇ ਜੋ ਲੀਡਰਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ, ਕੌਮ ਨਾਲ ਧਰੋਹ ਕਮਾਇਆ, ਉਹਦੀ ਸਜ਼ਾ ਜਿਹੜੀ ਸਾਰੀ ਕੌਮ ਨੂੰ ਭੋਗਣੀ ਪੈ ਰਹੀ। ਅਤੇ ਇਸ ਕਰਕੇ ਮੇਰੇ ਖਿਆਲ ਇਹ 'ਚੋਂ ਨਿਕਲਣ ਲਈ ਅਸੀਂ ਸੋਚ ਵਿਚਾਰ ਕਰ ਰਹੇ ਹਾਂ ਕਿ ਇਹਨਾਂ ਚੀਜ਼ਾਂ 'ਚੋਂ ਜ਼ਿਆਦੀਆਂ ਪਾਰਟੀਆਂ ਨਾ ਬਣਾ ਕੇ ਸਹੀ ਗੁਰੂ ਅਕਾਲ ਤਖਤ ਦੀ ਅਗਵਾਈ 'ਚ ਇੱਕ ਅੱਧੀ ਇਹੋ ਜਿਹੀ ਪਾਰਟੀ ਹੋਵੇ ਕਿ ਜਿਹੜੀ ਸਾਡੀ ਕੌਮ ਦੀ ਸਾਰਿਆਂ ਦੀ ਨੁਮਾਇੰਦਗੀ ਕਰਦੀ ਹੋਵੇ।